ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਸਤਲੁਜ ਦਰਿਆ ਦੀਆਂ, ਜਿਹੜਾ ਸ਼ਾਹਕੋਟ ਤੋਂ ਥੱਲੜੇ ਬੰਨੇ ਹਲਕਾ ਜਿੰਨਾ ਵੀ ਪੈਂਦਾ, ਮੋਗਾ ਏਰੀਆ, ਯਾਨੀ ਕਿ ਵੀ ਧਰਮਕੋਟ ਹਲਕਾ, ਠੀਕ ਹੈ ਜੀ। ਤੇ ਕੱਲ੍ਹ ਤੁਸੀਂ ਦੇਖ ਲਓ ਵੀ ਕੱਲ੍ਹ ਝੋਨਾ ਜਿਹੜਾ ਦਿਸਦਾ ਸੀ ਇੱਥੇ ਇਸ ਜਗ੍ਹਾ ਤੇ, ਤੇ ਅੱਜ ਝੋਨਾ ਕੋਈ ਨਹੀਂ ਦਿਸਦਾ, ਦੂਰ ਦੂਰ ਤੱਕ ਪਾਣੀ ਹੋ ਗਿਆ। ਆਹ ਜਿਹੜੀ ਕਲਾਲੀ ਰੁੜ੍ਹੀ ਜਾਂਦੀ ਹੈ, ਇਹ ਕਲਾਲੀ ਆ ਜਿਹੜੀ, ਤੁਸੀਂ ਦੇਖ ਲਓ ਵੀ ਇਹ ਰੁੜ੍ਹੀ ਜਾਂਦੀ ਆ। ਇਹ ਪਾਣੀ ਜ਼ਿਆਦਾ ਆਉਣ ਕਾਰਨ ਜਿੱਥੇ ਡਾਫ ਲੱਗੀ ਸੀ, ਰੁਕੀ ਹੋਈ ਸੀ ਨਾ ਇਹ ਕਲਾਲੀ, ਇਹ ਤੁਰ ਪਈ ਆ, ਠੀਕ ਆ ਜੀ। ਕਹਿ ਲਓ ਵੀ ਤਕਰੀਬਨ ਮੈਂ ਸਾਰਿਆਂ ਨੂੰ ਪੁੱਛ ਲਿਆ, ਉਹ ਕਹਿੰਦੇ ਵੀ 3 ਫੁੱਟ ਦੇ ਰਾਤੋਂ ਰਾਤ ਪਾਣੀ ਜਿਹੜਾ ਹੁਣ ਤੱਕ ਕਹਿ ਲਓ ਵੀ 3 ਫੁੱਟ ਪਾਣੀ ਵੱਧ ਚੁੱਕਾ ਵਾ। ਵੀ 3 ਫੁੱਟ ਵਧਣ ਦੇ ਕਾਰਨ ਹੀ ਜਿਹੜਾ ਵੀ ਇਹ ਦੂਰ ਦੂਰ ਤੱਕ ਤੁਹਾਨੂੰ ਪਾਣੀ ਦਿਖਦਾ ਵਾ। ਇੱਥੇ ਝੋਨੇ ਸੀਗੇ, ਤੁਸੀਂ ਆਹ ਦੇਖ ਲਓ। ਤੇ ਆਹ ਤਕਰੀਬਨ ਸਾਰੀਆਂ ਮੋਟਰਾਂ ਜਿਹੜੀਆਂ ਸੀ ਵੀ ਕੁਛ ਹੀ ਦਿਖਦੀਆਂ ਵਿੱਚੋਂ, ਵੀ ਆਹ ਜਿਹੜੀਆਂ ਮੋਟਰਾਂ ਇਹ ਡੁੱਬ ਚੁੱਕੀਆਂ ਵਾ। ਇਹ ਧਰਮਕੋਟ ਹਲਕੇ ਦਾ ਪਿੰਡ ਆ, ਯਾਨੀ ਕਿ ਜਿਹੜਾ ਸੰਘੇੜਾ ਪਿੰਡ, ਮਦਾਰਪੁਰ, ਬੋਘੇ ਵਾਲਾ, ਇਹ ਪਿੰਡ ਹੋ ਜਾਂਦੇ ਆ। ਤੇ ਇੱਧਰਲੇ ਬੰਨੇ ਤੁਸੀਂ ਦੇਖੋ ਵੀ ਦੁਆਬਾ ਏਰੀਆ, ਦੁਆਬੇ ਤੱਕ ਉੱਧਰਲੇ ਆਪਣਾ ਦੁਆਬਾ ਏਰੀਆ ਚੱਲ ਪੈਂਦਾ ਜੀ। ਤੇ ਇਸ ਬੰਨੇ ਵੀ ਮੋਗਾ ਹਲਕਾ ਕਹਿ ਲਓ ਵੀ ਧਰਮਕੋਟ ਹਲਕਾ, ਠੀਕ ਹੈ ਜੀ। ਵੀ ਇੱਥੇ ਪਾਣੀ ਇੰਨਾ ਇੰਨਾ ਹੋ ਚੁੱਕਾ ਵਾ, 3 ਫੁੱਟ ਦੇ ਲਗਭਗ ਪਾਣੀ ਹੋਰ ਚੜ੍ਹ ਚੁੱਕਾ ਵਾ। ਅੱਗੇ ਤਕਰੀਬਨ ਝੋਨੇ ਸਾਰੇ ਦਿਖਦੇ ਸੀ, ਹੁਣ ਝੋਨਾ ਕੋਈ ਨਹੀਂ ਦਿਖਦਾ, ਕੋਈ ਆ ਕੋਈ ਵਿਰਲਾ ਜਾਂ ਕੋਈ ਮਾੜਾ ਮੋਟਾ ਕੋਈ ਦਿਖਦਾ ਹੋਵੇ ਤੇ ਕਹਿ ਨਹੀਂ ਸਕਦੇ ਕੁਛ। ਤੇ ਪਾਣੀ ਯਾਨੀ ਕਿ ਸਾਰੇ ਬੰਨੇ ਫਿਰ ਚੁੱਕਾ ਵਾ। ਦੁਆਬੇ ਏਰੀਏ ਦੇ ਵਿੱਚ ਥੋੜ੍ਹੇ ਬਾਹਲੇ ਜਿਹੜੇ ਉੱਚੀਆਂ ਟਿੱਬੀਆਂ ਤੇ ਹੈਗੇ ਆ, ਤੁਸੀਂ ਆਹ ਪਰਲੇ ਬੰਨੇ ਦੇਖੋ, ਉੱਥੇ ਮਾੜੇ ਮੋਟੇ ਦਿਖਦੇ ਆ, ਕੋਈ ਇੰਚ ਦਿਸ ਗਿਆ ਜਾਂ ਅੱਧਾ ਇੰਚ, ਮਤਲਬ ਕੋਈ ਦਿਖਦਾ ਹੋਊਗਾ। ਤੇ ਸ਼ਾਮਾਂ ਤੱਕ ਕਹਿੰਦੇ ਆ ਵੀ ਇਹ ਵੀ ਦਿਸਣੋਂ ਬੰਦ ਹੋ ਜਾਣੇ ਆ, ਵੀ ਯਾਨੀ ਕਿ ਜੇ ਫੁੱਟ ਚੜ੍ਹ ਸਕਦਾ ਪਾਣੀ, ਵੀ ਜਿਵੇਂ ਬਾਰਿਸ਼ ਹੋ ਰਹੀ ਆ, ਤਾਂ ਹੋ ਸਕਦਾ ਫੁੱਟ ਪਾਣੀ ਲਹਿ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਵੀ ਜੇ ਅੱਗੋਂ ਦਰ ਚੱਕੇ ਜਾਣ ਜਾਂ ਕਹਿ ਲਓ ਦਰ ਦੇ ਥੋੜ੍ਹੇ ਜਿਹੇ ਹੋਰ ਇੰਚੀ, 2 ਇੰਚ, ਜੇ 2 ਇੰਚ ਵੀ ਚੱਕ ਦਿੱਤੇ ਦਰ, ਤਾਂ ਵੀ ਮਤਲਬ ਪਾਣੀ ਡਾਊਨ ਹੋ ਜਾਂਦਾ ਹੁੰਦਾ ਵਾ। ਆਪਾਂ ਨੂੰ ਪਤਾ ਹੀ ਹੈ ਪਾਣੀ ਦੀ ਸਪੀਡ ਬਹੁਤ ਹੁੰਦੀ, ਪਾਣੀ ਖਿੱਚਿਆ ਜਾਂਦਾ ਹੁੰਦਾ ਵਾ। ਤੇ ਆਹ ਤੁਸੀਂ ਦੇਖ ਲਓ, ਇਹ ਅੱਜ ਤਰੀਕ ਹੈਗੀ 2, ਤੇ ਕੱਲ੍ਹ ਜਿਹੜੇ ਝੋਨੇ ਦਿਖਦੇ ਸੀਗੇ ਤੇ ਅੱਜ ਨਹੀਂ ਦਿਖਦੇ, ਠੀਕ ਹੈ ਜੀ।